ਲੁਧਿਆਣੇ ਤੋਂ ਆ ਰਹੇ ਪਤੀ ਪਤਨੀ ਮੋਟਰਸਾਈਕਲ ਸਵਾਰ ਇੱਕ ਸਵਿਫਟ ਗੱਡੀ ਦੀ ਚਪੇਟ ਦੇ ਵਿੱਚ ਆਉਣ ਕਾਰਨ ਸੜਕੀ ਦੁਰਘਟਨਾ ਹਾਦਸਾਗ੍ਰਸਤ ਹੋ ਗਏ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਬਜ਼ੁਰਗ ਪਤੀ ਪਤਨੀ ਵਿੱਚੋਂ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਪਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਡਾਕਟਰ ਵੱਲੋਂ ਜ਼ਖਮੀ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਪਵਿੱਤਰ ਕੌਰ ਉਮਰ ਪਚਵੰਜਾ ਸਾਲ ਅਤੇ ਜ਼ਖਮੀ ਗੁਰਪ੍ਰੀਤ ਸਿੰਘ ਦੀ ਅਠਵੰਜਾ ਸਾਲ ਹੋਈ ਹੈ। ਬਜ਼ੁਰਗ ਪਤੀ ਪਤਨੀ ਪਿੰਡ ਮਾਣਕੀ ਕਿਸੇ ਰਿਸ਼ਤੇਦਾਰ ਦੇ ਘਰ ਦੁੱਖ ਦਾ ਅਫਸੋਸ ਕਰਨ ਲਈ ਜਾ ਰਹੇ ਸਨ। ਪੀੜਿਤ ਪਰਿਵਾਰ ਦੇ ਕਰੀਬੀ ਰਣਧੀਰ ਸਿੰਘ ਧੀਰਾ ਨੇ ਦੱਸਿਆ ਹੈ ਕਿ ਇੱਕ ਮੋਟਰਸਾਈਕਲ ਤੇ ਬਜ਼ੁਰਗ ਪਤੀ ਪਤਨੀ ਪਿੰਡ ਛੱਦਣਾ ਤੋਂ ਪਿੰਡ ਮਾਣਕੀ ਕਿਸੇ ਰਿਸ਼ਤੇਦਾਰ ਦੇ ਘਰ ਦੁੱਖ ਦਾ ਅਫਸੋਸ ਕਰਨ ਲਈ ਜਾ ਰਹੇ ਸਨ, ਤਾਂ ਜਦੋਂ ਮੋਟਰਸਾਈਕਲ ਸਮਰਾਲਾ ਬਾਈਪਾਸ ਤੇ ਸੈਂਟੀਨਲ ਸਕੂਲ ਦੇ ਕੋਲ ਪਹੁੰਚਿਆ ਤਾਂ ਪਿੱਛੇ ਤੋਂ ਆ ਰਹੀ ਸਵਿਫਟ ਗੱਡੀ ਵਿੱਚ ਵੀ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਬਜ਼ੁਰਗ ਪਤੀ ਪਤਨੀ ਵਿੱਚੋਂ ਪਤਨੀ ਪਵਿੱਤਰ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜ਼ਖਮੀ ਨੂੰ ਸਮਰਾਲਾ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਚੰਡੀਗੜ੍ਹ ਵਿੱਚ ਉਸ ਨੂੰ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਹੈ?
ਡਾਕਟਰ ਮਨਪ੍ਰੀਤ ਕੌਰ।
ਅਹ ਕੀ ਐਕਸੀਡੈਂਟ ਜਿਹੜਾ ਮਾਮਲਾ ਹੈ?
ਸਾਡੇ ਕੋਲ ਇੱਕ ਐਕਸੀਡੈਂਟ ਆਇਆ ਸੀਗਾ ਜੀ, ਸੈਂਟੀਨਲ ਸਕੂਲ ਦੇ ਕੋਲ ਹੋਇਆ ਸਮਰਾਲੇ ਵਿੱਚ। ਦੋ ਪੇਸ਼ੈਂਟ ਆਏ ਸੀ, ਓਲਡ ਏਜ ਕਪਲ ਸੀਗਾ। ਇੱਕ ਪੇਸ਼ੈਂਟ ਨਾਮ ਗੁਰਪ੍ਰੀਤ ਸਿੰਘ ਹੈ, ਅਠਵੰਜਾ ਸਾਲ ਉਮਰ ਹੈ, ਤੇ ਇੱਕ ਸੁਰਿੰਦਰ ਕੌਰ ਹੈ, ਉਹਨਾਂ ਦੀ ਵਾਈਫ, ਪਚਪਨ ਇਅਰਸ।
ਅਹ ਕੀ ਹਾਲਤ ਹੈ?
ਇੱਕ ਪੇਸ਼ੈਂਟ ਦਾ ਥੋੜਾ ਸਿੱਕ ਲੱਗ ਗਿਆ ਸੀ, ਉਹਨਾਂ ਨੂੰ ਅਸੀਂ ਰੈਫਰ ਕੀਤਾ ਆ। ਇੱਕ ਫੀਮੇਲ ਪੇਸ਼ੈਂਟ ਸੀ, ਉਹ ਬ੍ਰੌਟ ਡੈਡ ਸੀ ਸਾਡੇ
ਅਹ ਜਿਹੜੇ ਬਰੋਡਬੈਂਡ ਨੇ ਉਹ ਕਰਾਉਣਾ ਜਿਹੜੇ ਨੇ ਜਾਂ
ਕੋਲ। ਲੇਡੀ ਹੈ, ਫੀਮੇਲ।
ਜਿਹੜੇ ਰੈਫਰ ਕੀਤਾ ਉਹਨਾਂ ਦੇ ਕਿੰਨੇ ਕੁ ਤੱਕ?
ਰੈਫਰ ਦੇ ਨਾਰਮਲ ਜੀ ਸੀਗੀ, ਪਰ ਨੈਕ ਦੇ ਵਿੱਚ ਉਹਨਾਂ ਦੇ ਜ਼ਿਆਦਾ ਲੱਗੀ, ਗਰਦਨ ਦੇ।
ਰੋਡ ਐਕਸੀਡੈਂਟ ਹੋਇਆ, ਕੀ ਹੈ?
ਹਾਂਜੀ, ਇੱਥੇ ਨਾ ਮਤਲਬ ਮਤਲਬ ਛੱਦਣਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸਿਜ਼ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੀਨਲ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈਥ ਹੋ ਗਈ।
ਅਹ ਕਿਸ ਗੱਡੀ ਦੇ ਨਾਲ ਹੋਇਆ ਜਾਂ ਕੀ ਹੋਇਆ?
ਇਹਦੇ ਬਾਰੇ ਨਹੀਂ ਪਤਾ ਕਿ ਗੱਡੀ ਕਿਹੜੀ ਸੀ ਵੀ ਇਹਨਾਂ ਨੂੰ ਟੈਕਸੀ ਲੈ ਕੇ ਆਏ ਸੀ ਤੇ ਗੱਡੀ ਵਾਲਾ ਇਸ ਟਾਈਮ ਥਾਣੇ ਹੈ ਜੀ।
ਕੀ ਹਾਲਾਤ ਉਹਨਾਂ ਦੇ?
ਮਤਲਬ ਇਹਦੇ ਬਾਰੇ ਹਜੇ ਤਾਂ ਉੱਦਾਂ ਇੱਥੋਂ ਆਪਾਂ ਰੈਫਰ ਕਰਿਆ ਬੱਤੀ ਸਾਈਡ ਦੇ ਵਿੱਚ ਤੇ ਉੱਥੇ ਲੈ ਕੇ ਗਏ ਨੇ ਉਹਨਾਂ ਦੇ ਪੀਜਾ ਜੀ।
ਤੇ ਉਹਨਾਂ ਦੇ ਜਿਹੜੇ ਵਾਈਫ ਨੇ?
ਉਹਨਾਂ ਤੋਂ ਕਰ
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਇਹ ਐਸ I Tarsem Lal ji ਤੇ ਐਸਐਸ ਟੀਮ ਮੇਰੇ ਨਾਲ ਆ ਜੀ।
ਇੱਕ ਐਕਸੀਡੈਂਟ ਕੇਸ ਆਇਆ ਵਾ, ਕੀ ਮਾਮਲਾ ਕੋਈ?
ਉਹ ਮਾਮਲਾ ਇਹ ਹੈ ਜੀ, ਭਾਖੜੇ ਵਾਲੇ ਕੱਟ ਤੋਂ ਮੋਟਰਸਾਈਕਲ ਕ੍ਰੋਸਿੰਗ ਕਰ ਰਿਹਾ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਸੀਗੀ ਤੇ ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਜੀ।
ਅਹ ਕੌਣ ਕੌਣ ਸੀਗੇ?
ਇਹ ਦੋਨੇ ਬਜ਼ੁਰਗ ਸੀਗੇ ਜੀ, ਇੱਕ ਲੇਡੀ ਸੀ, ਇੱਕ ਜੈਂਟ ਸੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ?
ਤੇ ਆਪਣੇ ਲੁਧਿਆਣੇ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਭੋਗ ਤੇ ਤੇ ਰਸਤੇ 'ਚ ਇਹਨਾਂ ਦਾ ਹਸਪਤਾਲ।
ਅਹ ਕਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ, ਜਾਂ ਇਹ ਇਹ ਕਿਸ ਚੀਜ਼ ਤੇ ਸੀਗੇ?
ਇਹ ਜਿਹੜੇ ਬਜ਼ੁਰਗ ਜੋੜਾ, ਇਹ ਬਜ਼ੁਰਗ ਸੀਗੇ ਜੀ, ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ, ਤੇ ਇੱਕ ਸ਼ਬਦਕਾਰ ਸੀਗੀ ਜੀ ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਡਰਾਈਵਰ ਸਮੇਤ। ਬਾਕੀ ਥਾਣੇ ਵਾਲੇ ਕਾਰਵਾਈ ਕਰਨਗੇ।
ਇਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਸੱਟ ਤਾਂ ਜੀ ਇਹ ਆਪਣੇ ਹਸਪਤਾਲ ਭੇਜਦੇ ਸੀਗੇ ਜੀ ਐਂਬੂਲੈਂਸ ਮੰਗਾ ਕੇ, ਤੇ ਉਹਦਾ ਕਹਿੰਦੀ ਜ਼ਖਮੀ ਸੀਗੇ ਜੀ।
ਅਹ ਜਿਹੜੇ ਬਜ਼ੁਰਗ ਬੀਬੀ ਨੇ, ਉਹ ਕਿੱਦਾਂ ਨੇ?
ਬਜ਼ੁਰਗ ਦੀ ਬੀਬੀ ਤਾਂ ਸੀਗਾ ਜ਼ਿਆਦਾ ਸੀਗੀ ਜੀ, ਤੇ ਉਹਦਾ ਵੀ ਮੇਰਾ ਹੋਇਆ ਵੀ ਸ਼ਾਇਦ ਮੁ- ਮੁਸ਼ਕਲ ਆਈ ਉਹਨਾਂ ਦਾ ਜੀ।
ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ?
ਉਹ- ਉਹਨਾਂ ਦੇ ਵੀ ਸੱਟਾਂ ਹੈਗੀਆਂ ਨੇ, ਪਰ ਮੂੰਹ ਮੂੰਹ ਤੇ ਜ਼ਿਆਦਾ ਨੇ ਜੀ। ਉਹ ਉਹ ਵੀ ਹਸਪਤਾਲ ਦਾਖਲ ਕਰਾ ਤੇ ਸਮਰਾਲੇ।
India Crime News, जुल्म के खिलाफ जंग। आप देख रहे हैं India Crime News.